ਓ ਦੁਨੀਆ ਤੇ ਸਾਰੀਆਂ ਕਾਹਦੀਆਂ ਨੇ ਯਾਰੀਆਂ, ਆਪਣੇ ਹੀ ਹਿੱਚ ਪਿੱਛੋਂ ਮਾਰਦੇ ਨੇ ਤਾੜੀਆਂ। ਪੈਸੇ ਪਿੱਛੇ ਨੱਚਦੀ ਆ ਦੁਨੀਆ ਏ ਨੇਲ ਤੇ ਜੀ, ਅੱਲ੍ਹੜਾਂ ਦੀ ਲੱਗੀ ਹੋਈ ਆ ਯਾਰੀ ਕਹਿੰਦੇ ਸੇਲ। ਓ ਥੰਮ ਜੋ ਕਹਾਉਂਦੇ ਸਾਲੇ ਰੇਤ ਹੁੰਦੇ ਆ, ਚੰਗੇ ਦਿਨ ਸਾਡੇ ਕਿੱਥੋਂ ਦੇਖ ਹੁੰਦੇ ਆ। ਸਾਡੀਆਂ ਤਿਜੋਰੀਆਂ ਨੂੰ ਲਾਉਣ ਚਾਬੀਆਂ, ਯਾਰ ਨਹੀਂ ਉਹ ਹੁੰਦੇ, ਉਹ ਸਨੇਕ ਹੁੰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੈਲਦਾਰ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਜੇ ਗੱਲ ਕਰੀਏ ਹੁਣ ਦੇ ਟਾਈਮ ਦੀ ਤਾਂ ਬਹੁਤ ਸਾਰੇ ਨੌਜਵਾਨਾਂ ਨੂੰ ਸ਼ੌਂਕ ਹੈ ਆਪਣੀ ਬੋਡੀ ਤੇ ਟੈਟੂ ਬਣਾਉਣ ਦਾ। ਬਹੁਤ ਸਾਰੇ ਨੌਜਵਾਨ ਟੈਟੂ ਬਣਾਉਂਦੇ ਨੇ ਤੇ ਲਿਖਦੇ ਨੇ ਲਵ you ਬੇਬੇ ਬਾਪੂ, ਤੇ ਬਹੁਤ ਸਾਰੇ ਨੌਜਵਾਨ ਅਜਿਹੇ ਵੀ ਨੇ ਜੋ ਆਪਣੇ ਬੇਬੇ ਬਾਪੂ ਦੀਆਂ ਫੋਟੋਆਂ ਆਪਣੀਆਂ ਬਾਹਾਂ ਤੇ ਬਣਾ ਲੈਂਦੇ ਨੇ। ਜੀ ਹਾਂ ਦੋਸਤੋ, ਅਜਿਹਾ ਹੀ ਕੀਤਾ ਹੈ ਪੰਜਾਬੀ ਇੰਡਸਟਰੀ ਦੇ ਸੁਪਰਸਟਾਰ Karan Aujla ਨੇ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Karan Aujla ਨੇ ਪਹਿਲਾਂ ਹੀ ਆਪਣੀ ਬਾਂਹ ਤੇ ਆਪਣੇ ਬਾਪੂ ਦੀ ਤਸਵੀਰ ਬਣਾਈ ਹੋਈ ਸੀ ਤੇ ਹੁਣ Karan Aujla ਨੇ ਆਪਣੀ ਬੇਬੇ ਦੀ ਵੀ ਤਸਵੀਰ ਬਣਾਈ ਏ ਤੇ ਨਾਲ ਹੀ ਲਿਖਿਆ ਏ "I miss you mom and dad." ਜੀ ਹਾਂ ਦੋਸਤੋ, ਇਹ Karan Aujla ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਏ। ਆਓ ਤੁਹਾਨੂੰ ਵੀ ਉਸ ਵੀਡੀਓ ਵੱਲ ਇੱਕ ਝਾਤ ਮਰਾਉਂਦੇ ਹਾਂ।
ਬੇਚੈਨ ਜ਼ਿੰਦਗੀ ਐ, ਲੱਗਦਾ ਨਾ ਜੀ ਐ, ਮਾਵਾਂ ਬਿਨਾਂ ਪੁੱਤਾਂ ਦਾ ਜਿਊਣਾ ਹੁੰਦਾ ਕੀ ਐ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਸੋ ਚੱਲ ਰਿਹਾ ਜੀ ਮਦਰ ਪੋਰਟਰੇਟ ਟੈਟੂ ਵੀਰੇ ਦੇ, ਤੇ ਸੋ ਸੇਵਾ ਦਾ ਮੌਕਾ ਲੈ ਰਿਹਾ ਆਰਟਿਸਟ ਗਿੱਲ ਸਾਹਿਬ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਿਵੇਂ ਦਾ ਲੱਗਾ? ਜੇ ਤੁਸੀਂ ਵੀ ਆਪਣੇ ਬੇਬੇ ਬਾਪੂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਥੱਲੇ ਲਵ you ਬੇਬੇ ਬਾਪੂ ਜ਼ਰੂਰ ਲਿਖਿਓ। ਸੋ ਦੋਸਤੋ, ਮਿਲਾਂਗੇ ਕਿਸੇ ਨਵੀਂ ਅਪਡੇਟ ਨਾਲ, ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ।